ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਪ੍ਰੋ ਟਾਈਮਸ। ਅੱਜ ਅਸੀਂ ਖੜੇ ਹਾਂ ਜੀ ਅ, ਪ੍ਰੀਤ ਡਰਾਮਾਟਿਕ ਕਲੱਬ ਵੱਲੋਂ, ਜਿੱਥੇ ਕਿ ਅੱਜ ਦੁਸ਼ਹਿਰੇ ਦਾ ਮੇਲਾ, ਤੁਸੀਂ ਦੇਖ ਸਕਦੇ ਹੋ ਕਿ ਦੁਸ਼ਹਿਰੇ ਦਾ ਮੇਲਾ ਮਨਾਇਆ ਜਾ ਰਿਹਾ ਤੇ ਸੋ ਅਸੀਂ ਬਹੁਤ ਹੀ ਅ, ਲੋਕਾਂ ਵਿੱਚ ਤੁਸੀਂ ਦੇਖ ਸਕਦੇ ਹੋ ਉਤਸ਼ਾਹ ਹੈਗਾ ਤੇ।
ਹਾਂਜੀ, ਅੱਜ ਜੋ ਅਸੀਂ ਦੁਸਹਿਰੇ ਤੇ ਆਏ ਹਾਂ ਔਰ ਜੋ ਜੋਸ਼ ਦੇਖ ਰਹੇ ਹਾਂ ਨੌਜਵਾਨਾਂ ਦੇ ਵਿੱਚ ਔਰ ਪੂਰੀ ਦੁਸਹਿਰਾ ਕਮੇਟੀ ਦੇ ਵਿੱਚ, ਪ੍ਰੀਤ ਨਟਰਾਜ ਡਰਾਮੈਟਿਕ ਕਲੱਬ ਨੂੰ ਬਹੁਤ ਬਹੁਤ ਵਧਾਈ ਆ, ਜਿਹੜੇ ਪਿਛਲੇ ਪੈਂਤੀ ਸਾਲ ਤੋਂ ਲਗਾਤਾਰ ਦੁਸਹਿਰਾ ਲਗਾ ਰਹੇ ਆ ਔਰ ਰਾਮਲੀਲਾ ਦਾ ਜਿਹੜਾ ਆ ਆਯੋਜਨ ਕਰਦੇ ਆ। ਔਰ ਲੰਬੀ ਰਿਹਰਸਲ ਤੋਂ ਬਾਅਦ ਅੱਜ ਜਿਹੜਾ ਉਹ ਅੱਜ ਨਤੀਜਾ ਤੁਹਾਡੇ ਸਾਹਮਣੇ ਆ। ਲੋਕਾਂ ਦਾ ਠਾਠਾਂ ਮਾਰਦਾ ਇਕੱਠ, ਪੂਰੇ ਸ਼ਿਮਲਾਪੁਰੀ ਔਰ ਇੱਧਰ ਲਹਾਰੇ ਤੱਕ ਦੇ ਦੀਆਂ ਸੰਗਤਾਂ ਇੱਥੇ ਆਈਆਂ ਆ। ਤੇ ਅੱਜ ਸਾਨੂੰ ਦੁਸਹਿਰੇ ਦੇ ਵਿੱਚ ਜਿਹੜੀ ਅਸੀਂ ਅੱਜ ਰਾਵਣ ਦਹਨ ਕਰਨਾ ਆ, ਉਹਦੇ ਤੋਂ ਸਾਨੂੰ ਸਿੱਖਿਆ ਮਿਲਦੀ ਆ ਕਿ ਜਿਹੜੀ ਬਦੀ ਦੀ ਆ ਉਹ ਹਮੇਸ਼ਾ ਹਾਰ ਹੁੰਦੀ ਆ ਤੇ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਆ। ਅੱਜ ਜਿੱਥੇ ਸਾਨੂੰ ਇੱਥੋਂ ਇੱਕ ਸੰਦੇਸ਼ ਲੈ ਕੇ ਜਾਣਾ ਚਾਹੀਦਾ ਕਿ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੁਰਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਵੀ ਕੋਈ ਬੁਰੇ ਕੰਮਾਂ ਦੇ ਵਿੱਚ ਪੈਂਦੇ ਆ ਤੇ ਸਾਡਾ ਵੀ ਨਾਮ ਸਮਾਜ ਦੇ ਵਿੱਚ ਅਸੀਂ ਪੂਰੀ ਤਰੀਕੇ ਨਾਲ ਖਤਮ ਹੋ ਜਾਂਦੇ ਆ। ਔਰ ਇਨਸਾਨ ਦੇ ਕੋਲ ਸਿਰਫ ਜਾਂਦੇ ਵਕਤ ਇੱਕ ਨਾਮ ਹੀ ਆ, ਉਹ ਨਾਮ ਤਾਂ ਬਣੂਗਾ ਜੇ ਕੋਈ ਚੰਗੇ ਕੰਮ ਕਰੂਗਾ। ਅੱਜ ਰਾਮਚੰਦਰ ਭਗਵਾਨ ਜੀ ਦਾ ਨਾਮ ਆ ਜਿਹੜਾ ਉਹ ਰਹਿੰਦੀ ਦੁਨੀਆ ਤੱਕ ਇਸੇ ਤਰੀਕੇ ਨਾਲ ਰਹੂਗਾ। ਅਸੀਂ ਉਹਨਾਂ ਦੀ ਸਿੱਖਿਆ ਲੈਣੀ ਆ, ਕਿਉਂਕਿ ਜੋ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਅੱਜ ਸਾਨੂੰ ਉਹ ਜੀਵਨ 'ਚ ਧਾਰਨ ਦੀ ਲੋੜ ਆ। ਤੇ ਮੈਂ ਆਪਣੇ ਵੱਲੋਂ ਸਾਰੇ ਮੁਹੱਲਾ ਨਿਵਾਸੀਆਂ ਨੂੰ ਤੇ ਏਰੀਆ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।
ਬਸ ਬਹੁਤ ਆ ਜੀ। ਹਾਂਜੀ ਹਾਂਜੀ, ਮੈਂ ਪ੍ਰੀਤ ਨਟਰਾਜ ਡਰਮੈਟਰੀ ਕਲੱਬ ਦੇ ਸਾਰੇ ਮੈਂਬਰਾਂ ਨੂੰ ਅੱਜ ਦੇ ਇਸ ਦੁਸਹਿਰੇ ਦੇ ਬਹੁਤ ਵਧੀਆ ਆਯੋਜਨ ਲਈ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਇਹਨਾਂ ਨੂੰ ਆਸ ਕਰਦਾ ਅੱਗੇ ਤੋਂ ਇਸ ਤੋਂ ਵਧੀਆ ਰਾਮਲੀਲਾ ਤੇ ਦੁਸਹਿਰਾ ਲਗਾਉਣਗੇ। ਧੰਨਵਾਦ ਜੀ।
ਫਤਿਹ। ਅੱਜ ਜਿਹੜਾ ਦੁਸਹਿਰਾ ਮੇਲਾ ਸ਼ਿਮਲਾਪੁਰੀ ਪ੍ਰੀਤ ਨਗਰ ਵਿਖੇ ਪ੍ਰੀਤ ਨਟਰਾਜ ਕਲੱਬ ਵੱਲੋਂ ਖੇਡਿਆ ਗਿਆ, ਜੋ ਇੱਥੇ ਰਾਮਲੀਲਾ ਖੇਡੀ ਗਈ ਹਫ਼ਤਾ ਭਰ ਪੂਰੀ, ਉਸ ਦਾ ਅੱਜ ਜਿਹੜਾ ਮੇਲਾ ਹੈ ਉਹ ਮੇਲਾ ਅੱਜ ਮਨਾ ਰਹੇ ਹਾਂ। ਵਧਾਈ ਦੇ ਪਾਤਰ ਨੇ ਗੁਰਮੇਲ ਸਿੰਘ ਜੀ ਨੀਟਾ ਪ੍ਰਧਾਨ ਸਾਹਿਬ, ਗੁਰਮੀਤ ਸਿੰਘ ਜੀ ਗੀਤਾ ਵਾਈਸ ਪ੍ਰੈਜ਼ੀਡੈਂਟ ਅਤੇ ਇਹਨਾਂ ਦੀ ਸਮੁੱਚੀ ਟੀਮ ਅਤੇ ਜਿਹੜੇ ਉਹ ਕਲਾਕਾਰ ਜਿਹੜੇ ਮੇਰੇ ਵੀਰਾਂ ਨੇ ਜਿੰਨੇ ਦਿਨ ਇੱਥੇ ਰਾਮਲੀਲਾ ਚੱਲੀ ਆ ਉਹ ਸਾਰੇ ਕਲ ਰੋਲ ਕਰਕੇ ਲੋਕਾਂ ਨੂੰ ਇਹ ਜਿਹੜਾ ਮਨੋਰੰਜਨ ਵੀ ਕਰਾਇਆ ਤੇ ਜਿਹੜਾ ਆਪਣੇ ਪੀਰਾਂ ਪੈਗੰਬਰਾਂ ਨੂੰ ਯਾਦ ਵੀ ਕੀਤਾ। ਸੋ ਇਹ ਦੁਸਹਿਰਾ ਜਿਹੜਾ ਨਕੀ ਨੇ ਨੇਕ ਤੇ ਬਦੀ ਦਾ ਜਿਹੜਾ ਪ੍ਰਤੀਕ ਆ, ਸੋ ਆਪਾਂ ਸਾਰੇ ਹਰ ਸਾਲ ਮਨਾਉਣੇ ਆ। ਇੱਕ ਵਾਰ ਫਿਰ ਮੈਂ ਆਪਣੀ ਟੀਮ ਵੱਲੋਂ, ਦਵਿੰਦਰ ਅਰੋੜਾ ਜੀ, ਸਮੁੱਚੀ ਟੀਮ ਆ ਜਿੰਨੀ ਸਾਡੀ ਆਈ ਆ, ਸਾਰੇ ਵੱਲੋਂ ਦਾਸ ਮਨਜੀਤ ਸਿੰਘ ਸ਼ਿਮਲਾਪੁਰੀ ਜੋ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਦੁਸ਼ਹਿਰੇ ਦੀਆਂ ਵੀ ਲੱਖ ਲੱਖ ਵਧਾਈਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।